ਐਨਵੀ ਨੰਬਰ ਦਾ ਹਾਂਜੀ ਕੀ ਨਾਮ ਹੈ ਸਾਨੂੰ ਮਹਾਜਲ ਜਿਹੜਾ ਇਹ ਸਿਲੰਡਰ ਸਸਤਾ ਕੀਤਾ ਹੈ ਕਿ ਕੇਂਦਰ ਸਰਕਾਰ ਨੇ ਮਤਲਬ ਕਿ ਜਦੋਂ ਇਹ ਸਿਲੰਡਰ ਸਸਤਾ ਸਾਨੂੰ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪੈਂਦਾ ਸਾਡੇ ਬਜਟ ਵਿੱਚ ਵੀ ਫਰਕ ਪਏਗਾ ਕਿਉਂਕਿ ਅਸੀਂ ਰੋਜ਼ ਮਰਗੀ ਯੂਜ਼ ਕਰਨਾ ਹਰ ਮੰਥ ਸਰ ਨੂੰ ਲੈਣਾ ਪੈਂਦਾ ਵਾ ਤੇ ਸਾਡਾ ਕਾਫੀ ਮਤਲਬ ਕਿ ਉਹਦੇ ਨਾਲ ਫਰਕ ਪਏਗਾ ਸਰਕਾਰ ਦਾ ਇਹ ਫੈਸਲਾ ਤੇ ਚਲੋ ਗ੍ਰਹਿਣੀਆਂ ਵਾਸਤੇ ਬਹੁਤ ਵਧੀਆ ਵਾ ਜਿਹੜੇ ਭਾਰਤ ਤੋਂ ਦਾਰਮਦ ਲਈ ਬੰਮੇ ਦੇ ਗਿਫਟ ਦਿੱਤਾ ਹੈ ਅੱਛਾ ਅੱਛਾ ਪਾਰ ਸਰਕਾਰ ਵੱਲੋਂ ਜਿਹੜਾ ਵੂਮਨ ਡੇ ਤੋਂ ਸਾਨੂੰ ਇਹਦਾ ਗਿਫਟ ਦਿੱਤਾ ਗਿਆ ਸਾਨੂੰ ਬਹੁਤ ਵਧੀਆ ਲੱਗਿਆ ਵਾ ਇਹਦਾ ਹੀ ਬਹੁਤ ਸ਼ੁਕਰਗੁਜ਼ਾਰ ਆ ਪਾਰ ਸਰਕਾਰ ਤੇ ਕੇਂਦਰ ਸਰਕਾਰ ਤੇ ਬਹੁਤ ਵਧੀਆ ਸਾਨੂੰ ਲੱਗਿਆ ਵਾ ਕਿ ਉਹਨਾਂ ਨੇ ਸਾਡਾ ਗ੍ਰਹਿਣੀਆਂ ਵਾਰਿਆਂ ਚ ਕੁਝ ਸੋਚਿਆ ਵਾ ਠੀਕ ਹੈ ਨਾ ਦੇਖੋ ਜੀ ਵੂਮਨ ਡੇ ਤੇ ਹਰ ਔਰਤ ਲਈ ਹਰ ਦਿਨ ਹੁੰਦਾ ਹੈ ਇਹ ਕੋਈ ਅੱਜ ਸਪੈਸ਼ਲ ਡੇ ਹੈ ਸਾਡਾ ਵੈਸੇ ਤੇ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਉਹਦੇ ਲਈ ਤਹਿ ਦਿਲੋਂ ਅਸੀਂ ਸਾਰੀਆਂ ਹੀ ਵੂਮਨਸ ਜਿਹੜੀਆਂ ਨੇ ਉਹਨਾਂ ਦਾ ਤਹਿ ਦਲੀ ਸਤਿਕਾਰ ਵੀ ਕਰਦੇ ਹਾਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵੂਮਨਸ ਦੀ ਰਸੋਈ ਦੇ ਵਿੱਚ ਜਿਹੜਾ ਕਿ ਸਾਡਾ ਬਜਟ ਹੁੰਦਾ ਹੈ ਉਹ ਜਦੋਂ ਹਿਲ ਜਾਂਦਾ ਹੈ ਨਾ ਤੇ ਸਾਨੂੰ ਘਰਾਂ ਦੇ ਵਿੱਚ ਮੈਨੇਜ ਕਰਨਾ ਔਖਾ ਹੋ ਜਾਂਦਾ ਹੈ ਤੇ ਜਦੋਂ ਸਾਨੂੰ ਸਰਕਾਰ ਵੱਲੋਂ ਭਾਵੇਂ ਛੋਟੀ ਰਾਹਤ ਵੀ ਮਿਲੇ ਤੇ ਜਦੋਂ ਅਸੀਂ ਸਾਲ ਦਾ ਕੈਲਕੂਲੇਸ਼ਨ ਲਗਾਉਂਦੇ ਆ ਨਾ ਤੇ ਉਹਦੇ ਵਿੱਚ ਸਾਨੂੰ ਬੜੀ ਰਾਹਤ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜਾ ਕਿਚਨ ਦੇ ਉੱਤੇ ਬਜਟ ਦੇ ਉੱਤੇ ਜਿਹੜਾ ਬੋਝ ਪੈਂਦਾ ਉਹਦੇ ਚੋਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈ ਔਰ ਸਾਨੂੰ ਇੱਕ ਮੰਨ ਦੇ ਵਿੱਚ ਇੱਕ ਖੁਸ਼ੀ ਹਰਸ਼ੁਲਾਸ ਵੀ ਆਂਦਾ ਹੈ ਕਿ ਸਾਨੂੰ ਔਮਨਡੇ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਮਹਿਲਾਵਾਂ ਦੇ ਇਸ ਜਿਹੜਾ ਕਿ ਇਹ ਰੁਝੇ ਮਾ ਉਹ ਹੈ ਕਿ ਜਿਹੜਾ ਡੇਲੀ ਵਰਤੋਂ ਦੇ ਵਿੱਚ ਸਾਨੂੰ ਇਹਦੇ ਤੋਂ ਬਿਨਾ ਸਾਡੇ ਘਰ ਦੇ ਵਿੱਚ ਅਸੀਂ ਕੋਈ ਵੀ ਕੰਮ ਜਿਹੜਾ ਨਾ ਅਸੀਂ ਨਹੀਂ ਕਰ ਸਕਦੇ ਤੇ ਜਦੋਂ ਕਿਚਨ ਸਾਡੀ ਹਰੀ ਭਰੀ ਰਹੇਗੀ ਸਮਰਿੱਧ ਰਹੇਗੀ ਔਰ ਉਹਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਖੁਸ਼ੀ ਹੋਏਗੀ ਤੇ ਅੱਛਾ ਖਾਣਾ ਬਣਾਵਾਂਗੇ ਔਰ ਮਨ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਨਹੀਂ ਬਈ ਜਿਹੜਾ ਇਧਰੋਂ ਪੈਸਾ ਬਚਿਆ ਸੀ ਆਪਣੇ ਬੱਚਿਆਂ ਲਈ ਉਹਨਾਂ ਲਈ ਅੱਛੇ ਭਗਵਾਨ ਜਾਂ ਅੱਛਾ ਉਹਨਾਂ ਦੀ ਸਿਹਤ ਲਈ ਹੋਰ ਅਸੀਂ ਡਾਈਟ ਨੂੰ ਜਿਹੜਾ ਸ਼ਾਮਿਲ ਕਰ ਸਕਦੇ ਹਾਂ ਧੰਨ ਲੱਗਦਾ ਅੱਛਾ ਉਪਰਾਲਾ ਹੈ ਇਹ ਕੇਂਦਰ ਸਰਕਾਰ ਨੂੰ ਦੇਖੋ ਜੀ ਇਹ ਉਪਰਾਲਾ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਹਾਂ ਵੀ ਇਹ ਉਪਰਾਲਾ ਕੇਂਦਰ ਸਰਕਾਰ ਨੇ ਜਿਹੜਾ ਵੂਮਨਸ ਲਈ ਸੋਚਿਆ ਹੈ ਨਾ ਇਹ ਵਾਕਈ ਇੱਕ ਸ਼ਲਾਗਾ ਯੋਗ ਹੈ ਔਰ ਉਹਦੇ ਲਈ ਅਸੀਂ ਵੂਮਨਸ ਤੇ ਧੰਨਵਾਦ ਕਰਦੇ ਹਾਂ ਇਵਨ ਕਿ ਸਾਡੇ ਜੈਂਟਸ ਭਰਾ ਵੀ ਇਸ ਚੀਜ਼ ਲਈ ਧੰਨਵਾਦੀ ਹੋਣਗੇ ਕਿਉਂਕਿ ਬੋਝ ਤੇ ਕਿਤੇ ਨਾ ਕਿਤੇ ਜੈਂਟਸ ਦੇ ਉੱਤੇ ਪੈਂਦਾ ਹੈ ਉਹ ਸਾਨੂੰ ਖਰਚੇ ਦਿੰਦੇ ਅਸੀਂ ਉਹਦੇ ਚ ਮੈਨੇਜ ਕਰਦੇ ਹਾਂ ਜਦੋਂ ਸਾਨੂੰ ਰਾਹਤ ਮਿਲਦੀ ਹੈ ਤੇ ਨੇਚਰਲੀ ਸਾਡੇ ਘਰ ਦੇ ਦੰਪਤੀ ਪਰਿਵਾਰ ਜਾਂ ਪੂਰੀ ਫੈਮਿਲੀ ਨੂੰ ਹੀ ਉਹ ਚੀਜ਼ ਦੀ ਰਾਹਤ ਮਿਲਦੀ ਹੈ ਮਾਡਲ ਕੀ ਨਾਮ ਤੁਹਾਡਾ ਸ਼ਿਲਪਾ ਮਹਾਜਨ ਮਾਡਲ ਦਾ ਸੈਲਰ ਸਸਤਾ ਕਿੰਨਾ ਹੈ 100 ਰੁਪਿਆ ਕਿੰਨਾ ਕੁ ਫਾਇਦਾ ਬਹੁਤ ਜ਼ਿਆਦਾ ਫਾਇਦਾ ਪੈਂਦਾ ਕੇਂਦਰ ਸਰਕਾਰ ਨੇ ਜੋ ਵੀ ਫੈਸਲਾ ਲਿਆ ਤੇ ਸਾਡੇ ਰਸੋਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਜੋ ਵੀ ਅਸੀਂ ਕਰਦੇ ਹਾਂ ਪਰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਬਹੁਤ ਵੱਡੀ ਵਧੀਆ ਤੋਹਫਾ ਕੇਂਦਰ ਸਰਕਾਰ ਨੇ ਦਿੱਤਾ ਹੈ ਬਜਟ ਚਾਹੇ ਜੋ ਵੀ ਹੈ ਕੁਝ ਵੀ ਹੈ ਚਾਹੇ ਉਹ ਛੋਟਾ ਜਿਹਾ ਹੈ ਵੱਡਾ ਹੈ ਜੋ ਵੀ ਹੈ ਪਰ ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ ਕਿਉਂਕਿ ਅਸੀਂ ਮਹਿਲਾ ਜਣੀਆਂ ਹਾਂ ਘਰ ਦੇ ਜਿਸ ਤਰ੍ਹਾਂ ਵੀ ਖਰਚੇ ਕਰਦੀਆਂ ਸਾਨੂੰ ਪਤਾ ਹੈ ਅਸੀਂ ਕਿਸ ਤਰ੍ਹਾਂ ਅਡਜਸਟ ਕਰਦੇ ਹਾਂ